ਮੈਂ ਇਸ ਵਾਰੀ 10th ICSE examinations ਦੇ ਵਿੱਚੋਂ 98.6% ਜਿਹੜੇ ਆ ਰਿਸੀਵ ਕੀਤੇ। ਮਿਹਨਤ ਤੇ ਦੇਖੋ ਬਹੁਤ ਜ਼ਿਆਦਾ ਲੱਗੀ ਆ। ਜਿੰਨਾ ਚਿਰ ਤੱਕ ਮੇਰਾ ਕੰਸੈਪਟ, ਰੈਗੂਲਰ ਬੇਸਿਸ 'ਤੇ ਮੈਂ ਪੜ੍ਹਦੀ ਰਹੀ ਹਾਂ, ਅਤੇ ਜਿੰਨਾ ਚਿਰ ਤੱਕ ਮੇਰਾ ਕੰਸੈਪਟ ਕਲੀਅਰ ਨਹੀਂ ਸੀ ਹੁੰਦਾ, ਮੇਰਾ ਜਿਹੜਾ ਮਾਇੰਡ ਸੀ ਉਹ ਅਨਸਟੇਬਲ ਰਹਿੰਦਾ ਸੀ।
ਮੇਰੀ ਪੋਤੀ ਨੇ ਟੌਪ ਕੀਤਾ ਸਕੂਲ ਦੇ ਵਿੱਚੋਂ, ਬਹੁਤ ਹੀ ਚੰਗਾ ਲੱਗ ਰਿਹਾ।
ਮੈਨੂੰ ਤਾਂ ਬਹੁਤ ਵਧੀਆ ਲੱਗਦਾ ਹੈ। ਮੈਂ ਤਾਂ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਕਰਦੀ ਹਾਂ ਵੀ ਮੇਰੇ ਬੱਚੇ ਨੂੰ ਜਿੰਨੀ ਉਹਨੇ ਮਿਹਨਤ ਕੀਤੀ ਆ, ਉਸ ਨਾਲ ਉਹਨੂੰ ਫਲ ਮਿਲਿਆ।
ਘਰਦਿਆਂ ਦਾ ਪੂਰਾ ਪੂਰਾ ਸਪੋਰਟ ਰਿਹਾ ਵਾ। ਮੇਰੇ ਪੇਰੈਂਟਸ, ਮੇਰੇ ਗ੍ਰੈਂਡ ਪੇਰੈਂਟਸ ਸਾਰੇ ਜਾਣੇ ਬਹੁਤ ਜ਼ਿਆਦਾ ਸਪੋਰਟਿਵ ਸੀ ਅਤੇ ਜਿੱਥੇ ਵੀ ਮੈਨੂੰ ਉਹਨਾਂ ਦੀ ਲੋੜ ਪੈਂਦੀ ਸੀ, ਉਹ ਮੇਰੇ ਲਈ ਹਮੇਸ਼ਾ ਖੜ੍ਹੇ ਹੁੰਦੇ ਸੀ।
ਤੁਸੀਂ ਦੇਖ ਰਹੇ ਹੋ Ludhiana Live, ਜਿੱਥੇ ਕਹਿੰਦੇ ਧੀਆਂ ਨੇ ਹਰ ਜਗ੍ਹਾ 'ਤੇ ਬਾਜ਼ੀਆਂ ਮਾਰੀਆਂ, ਹਰ ਕੰਮ 'ਚ ਧੀਆਂ ਅੱਗੇ ਨਿਕਲਦੀਆਂ, ਉੱਥੇ ਹੀ Batala ਦੀ ਇੱਕ ਧੀ ਨੇ 98.6 ਨੰਬਰ ਜਿਹੜੇ ਪੇਪਰ 'ਚ ਲੈ ਕੇ ਆਏ ਆ। ਔਰ ਇਹਨਾਂ ਦੀ ਖਾਸੀਅਤ ਇਹ ਵੀ ਜਿਹੜੇ ਚਾਰ ਸਬਜੈਕਟ ਸੀ, ਉਹਨਾਂ 'ਚੋਂ 100% ਹੀ ਨੰਬਰ ਲਿਆਂਦੇ ਇਹਨਾਂ ਨੇ। ਆਪਾਂ ਇਹਨਾਂ ਨਾਲ ਗੱਲ ਵੀ ਕਰਦੇ ਹਾਂ। ਬੇਟੀ ਮੰਨਤ ਹੈ, ਮੰਨਤ ਕਾਹਲੋਂ, ਉਹਨਾਂ ਦੇ ਨਾਲ ਗੱਲ ਵੀ ਕਰਦੇ ਹਾਂ। ਹਾਂਜੀ ਬੇਟਾ, ਆਪਣੇ ਬਾਰੇ ਦੱਸ ਦਿਓ।
ਮੈਂ ਬੇਰਿੰਗ ਸਕੂਲ ਦੀ ਸਟੂਡੈਂਟ ਹਾਂ ਅਤੇ ਮੇਰਾ ਨਾਮ ਮੰਨਤ ਕਾਹਲੋਂ ਆ ਅਤੇ ਮੈਂ ਇਸ ਵਾਰੀ 10th ICSE examinations ਦੇ ਵਿੱਚੋਂ 98.6% ਜਿਹੜੇ ਆ ਰਿਸੀਵ ਕੀਤੇ।
ਬੇਟਾ, ਕਿੰਨੀ ਕੁ ਮਿਹਨਤ ਲੱਗੀ ਫਿਰ ਇਹ 'ਤੇ?
ਮਿਹਨਤ ਤਾਂ ਦੇਖੋ ਬਹੁਤ ਜ਼ਿਆਦਾ ਲੱਗੀ ਆ। ਜਿੰਨਾ ਚਿਰ ਤੱਕ ਮੇਰਾ ਕੰਸੈਪਟ, ਰੈਗੂਲਰ ਬੇਸਿਸ 'ਤੇ ਮੈਂ ਪੜ੍ਹਦੀ ਰਹੀ ਹਾਂ, ਅਤੇ ਜਿੰਨਾ ਚਿਰ ਤੱਕ ਮੇਰਾ ਕੰਸੈਪਟ ਕਲੀਅਰ ਨਹੀਂ ਸੀ ਹੁੰਦਾ, ਮੇਰਾ ਜਿਹੜਾ ਮਾਇੰਡ ਸੀ ਉਹ ਅਨਸਟੇਬਲ ਰਹਿੰਦਾ ਸੀ। ਅਤੇ ਜਿੰਨਾ ਰਾਤ ਨੂੰ ਭਾਵੇਂ 11 ਵੱਜ ਜਾਣ, 12 ਵੱਜ ਜਾਣ, ਜਿੰਨਾ ਚਿਰ ਤੱਕ ਮੇਰਾ ਕੰਸੈਪਟ ਕਲੀਅਰ ਨਹੀਂ ਸੀ ਹੁੰਦਾ, ਓਨਾ ਚਿਰ ਤੱਕ ਮੈਂ ਸੌਂਦੀ ਨਹੀਂ ਹੁੰਦੀ, ਓਨਾ ਚਿਰ ਤੱਕ ਮੈਂ ਪੜ੍ਹਦੀ ਰਹਿੰਦੀ ਹੁੰਦੀ।
ਘਰਦਿਆਂ ਦਾ ਕਿੱਦਾਂ ਦਾ ਸਹਿਯੋਗ ਰਿਹਾ ਫਿਰ ਇਹਦੇ ਵਿੱਚ?
ਘਰਦਿਆਂ ਦਾ ਪੂਰਾ ਪੂਰਾ ਸਪੋਰਟ ਰਿਹਾ ਵਾ। ਮੇਰੇ ਪੇਰੈਂਟਸ, ਮੇਰੇ ਗ੍ਰੈਂਡ ਪੇਰੈਂਟਸ ਸਾਰੇ ਜਾਣੇ ਬਹੁਤ ਜ਼ਿਆਦਾ ਸਪੋਰਟਿਵ ਸੀ ਅਤੇ ਜਿੱਥੇ ਵੀ ਮੈਨੂੰ ਉਹਨਾਂ ਦੀ ਲੋੜ ਪੈਂਦੀ ਸੀ, ਉਹ ਮੇਰੇ ਲਈ ਹਮੇਸ਼ਾ ਖੜ੍ਹੇ ਹੁੰਦੇ ਸੀ। ਜਿਹੜਾ ਲਾਈਫ ਦੇ ਵਿੱਚ ਆ ਅਤੇ ਉਹ ਮੇਰਾ ਡਾਕਟਰ ਬਣਨਾ ਵਾ ਅਤੇ ਇਹ ਇੰਸਪੀਰੇਸ਼ਨ ਮੈਨੂੰ ਆਪਣੇ ਭੂਆ ਜੀ ਤੋਂ ਵੀ ਮਿਲੀ ਆ।
ਆਪਾਂ ਗੱਲ ਵੀ ਕਰਦੇ ਇਹਨਾਂ ਦੇ ਦਾਦਾ ਜੀ ਨਾਲ ਵੀ ਦਾਦਾ ਜੀ ਦੀ ਪੋਤੀ ਹੈ, ਕਿਉਂਕਿ ਦਾਦਿਆਂ ਦਾ ਜਿਹੜਾ ਬਹੁਤਾ ਬਹੁਤਾ ਪਿਆਰ ਪੋਤੀਆਂ ਨਾਲ ਹੀ ਹੁੰਦਾ ਹੈ। ਆਪਾਂ ਉਹਨਾਂ ਨਾਲ ਗੱਲ ਵੀ ਕਰਦੇ। ਹਾਂਜੀ, ਕਿੱਦਾਂ ਲੱਗਦਾ ਇਹਦੇ ਅੱਜ?
ਮੈਨੂੰ ਤਾਂ ਬਹੁਤ ਵਧੀਆ ਲੱਗ ਰਿਹਾ ਜੀ। ਮੇਰੀ ਪੋਤੀ ਨੇ ਟੌਪ ਕੀਤਾ ਸਕੂਲ ਦੇ ਵਿੱਚੋਂ, ਬਹੁਤ ਹੀ ਚੰਗਾ ਲੱਗ ਰਿਹਾ।
ਮੈਨੂੰ ਤਾਂ ਬਹੁਤ ਵਧੀਆ ਲੱਗਦਾ ਹੈ। ਮੈਂ ਤਾਂ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਕਰਦੀ ਹਾਂ ਵੀ ਮੇਰੇ ਬੱਚੇ ਨੂੰ ਜਿੰਨੀ ਉਹਨੇ ਮਿਹਨਤ ਕੀਤੀ ਆ, ਉਸ ਨਾਲ ਉਹਨੂੰ ਫਲ ਮਿਲਿਆ। ਉਹਨੇ ਆਪਣੀ ਮਿਹਨਤ ਨਾਲ ਕਾਮਯਾਬੀ ਜਿਹੜੀ ਲਈ, ਆਪਣੀ ਮਿਹਨਤ ਨਾਲ ਲਈ ਆ ਅਤੇ ਪਰਮਾਤਮਾ ਦਾ ਆਸ਼ੀਰਵਾਦ ਇਹਦੇ ਨਾਲ ਰਿਹਾ।
ਉਹਨਾਂ ਦੀ ਮੰਮਾ ਨਾਲ ਵੀ ਗੱਲ ਕਰਦੇ ਹਾਂ। ਭੈਣ ਜੀ, ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਮ ਅਮਨਦੀਪ ਜੀ ਅਤੇ ਬੇਟੀ ਮੇਰੀ ਮੰਨਤ, ਇਹਨੇ 98.6 ਮਾਰਕਸ ਲੈ ਕੇ ਸਕੂਲ ਤੋਂ ਵੀ ਫਸਟ ਪੋਜੀਸ਼ਨ ਕੀਤੀ, ਬਟਾਲੇ ਤੋਂ ਵੀ ਅਤੇ ਡਿਸਟ੍ਰਿਕਟ ਲੈਵਲ 'ਤੇ ਵੀ ਫਸਟ ਰਹੀ ਹੈ। ਸਾਨੂੰ ਬਹੁਤ ਖੁਸ਼ੀ।
ਕਿੱਦਾਂ ਦਾ ਸੁਭਾਅ ਫਿਰ ਇਹਦੀ ਬੇਟੀ ਦਾ?
ਇਹਦਾ ਸੁਭਾਅ ਬੜਾ ਸੈਂਸਟਿਵ ਜਿਹੀ ਹੈ, ਬੜੀ ਪੜ੍ਹਾਈ ਦੇ ਪੱਖੋਂ ਬੜੀ ਇਹ ਹੈਗੀ ਕਿ ਮੈਨੂੰ ਬਸ ਪੜ੍ਹਾਈ ਨਾਲ ਹੀ ਇਹਨੂੰ ਮਤਲਬ ਹੈ, ਖੇਡਣ ਨਾਲ ਵੀ ਹੈਗਾ ਵਾ, ਪਰ ਪੜ੍ਹਾਈ ਲਈ ਬੜੀ ਸਿੰਸੀਅਰ ਹੈ ਬੇਟੀ ਮੇਰੀ।
ਕਹਿੰਦੀ ਡਾਕਟਰ ਬਣਨਾ ਮੈਂ।
ਹਾਂਜੀ, ਡਾਕਟਰ ਬਣਨਾ ਕਹਿੰਦੀ, ਮੇਰਾ ਏਮ ਹੈ ਕਿ ਮੈਂ ਡਾਕਟਰ ਬਣਾ ਅਤੇ ਬਾਇਓ 'ਚ ਵੈਸੇ ਉਹਦਾ ਇੰਟਰਸਟ ਬੜਾ ਵਾ ਅਤੇ ਕਹਿੰਦੀ ਮੈਂ ਡਾਕਟਰੀ ਵਾਲੀ ਲਾਈਨ 'ਚ ਹੀ ਜਾਣਾ ਵਾ।
ਜਦੋਂ ਤੁਹਾਨੂੰ ਪਤਾ ਲੱਗਾ ਵੀ ਬੇਟੀ ਟੌਪਰ ਆਈ, ਤੇ ਕਿੱਦਾਂ?
ਮੈਨੂੰ ਤਾਂ ਮੇਰੀਆਂ ਤਾਂ ਅੱਖਾਂ 'ਚੋਂ ਅੱਥਰੂ ਆ ਗਏ। ਮੈਂ ਬਹੁਤ ਖੁਸ਼ ਹਾਂ, ਬਹੁਤ ਖੁਸ਼ੀ ਹੋਈ ਮੈਨੂੰ ਅਤੇ ਉਹ ਖੁਸ਼ੀ ਦੇ ਅੱਥਰੂ ਹੀ।
ਇਹ ਦੇਖਿਆ ਤੁਸੀਂ ਪਰਿਵਾਰ ਨੂੰ, ਉਹਨਾਂ ਨੇ ਜਿਹੜੀ ਖੁਸ਼ੀ ਆ ਬਹੁਤ ਜ਼ਿਆਦਾ ਵਾ ਜਿਹੜੀ, ਕਿਉਂਕਿ ਉਹਨਾਂ ਦੀ ਬੇਟੀ ਜਿਹੜੀ ਹੈ ਟੌਪਰ ਆਈ ਹੈ ਜ਼ਿਲ੍ਹੇ ਦੇ ਵਿੱਚੋਂ। ਮੈਂ ਬਟਾਲਾ ਤੋਂ ਵਿੱਕੀ ਮਲਿਕ, Ludhiana live.